ਏਤਮਾਨ ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧਿਮਾਨ ਵੱਲੋਂ ਨਿੱਗਾ ਨਿੱਗਾ ਸਵਾਗਤ ਹੈ ਜੀ ਕਲਾ ਇੱਕ ਬਹੁਤ ਵੱਡੀ ਚੀਜ਼ ਹੈ ਜਿਸ ਨੂੰ ਕਿ ਸਿੱਖਣ ਦੀ ਬਜਾਏ ਇਹ ਇੱਕ ਇਹ ਕੁਦਰਤ ਵੱਲੋਂ ਵੀ ਇਹ ਇੱਕ ਕਲਾ ਹੁੰਦੀ ਹੈ ਤੇ ਫਿਰ ਆਪਣੀ ਕਲਾ ਨੂੰ ਉਜਾਗਰ ਕਰਨ ਦੇ ਲਈ ਆਪਾਂ ਨੂੰ ਕੋਈ ਨਾ ਕੋਈ ਗੁਰੂ ਧਾਰਨਾ ਪੈਂਦਾ ਤੇ ਕਿਤੇ ਨਾ ਕਿਤੇ ਸਿੱਖਣਾ ਪੈਂਦਾ ਤੋਂ ਆਪਾਂ ਇੱਕ ਉਸ ਕਲਾ ਦੀ ਗੱਲ ਕਰਨ ਜਾਵੇਂ ਆ ਜੋ ਚਿੱਤਰਕਾਰੀ ਹੈ ਪੇਂਟਿੰਗ ਹੈ ਅੱਜ ਚਨਾਲੋ ਪਿੰਡ ਹੈ ਜੋ ਵਾਰਡ ਨੰਬਰ 10 ਕੋਰਾਲੀ ਇਸ ਚਨਾਲੋ ਪਿੰਡ ਦੇ ਵਿੱਚ ਅਸੀਂ ਪਹੁੰਚੇ ਆ ਜੋ ਇੱਕ ਬਹੁਤ ਵਧੀਆ ਇੱਥੇ ਆਰਟਿਸਟ ਨੇ ਇਹਨਾਂ ਟੀਕ ਕਰਦੇ ਨੇ ਚਿੱਤਰਕਾਰ ਨੇ ਜਿਨ੍ਹਾਂ ਦਾ ਨਾਮ ਹੈ ਸਰਦਾਰ ਸੁਖਵਿੰਦਰ ਸਿੰਘ ਜੀ ਸੋ ਅੱਜ ਅਸੀਂ ਉਹਨਾਂ ਦੇ ਨਾਲ ਤੁਹਾਡੀ ਮੁਲਾਕਾਤ ਕਰਾਉਨੇ ਆ ਕਿ ਇਹਨਾਂ ਨੇ ਕੀ ਕੀ ਪ੍ਰਾਪਤੀਆਂ ਕੀਤੀਆਂ ਨੇ ਤੇ ਕੀ ਇਹ ਅੱਗੇ ਕਰ ਰਹੇ ਨੇ ਤੇ ਇਹਨਾਂ ਕੋਲ ਸ਼ਾਇਦ ਬੱਚੇ ਵੀ ਸੁਣਿਆ ਵੀ ਆਉਂਦੇ ਨੇ ਸਿੱਖਣ ਦੇ ਲਈ ਉਹ ਵੀ ਗੱਲਬਾਤ ਕਰਦੇ ਆ ਤੇ ਆਓ ਫਿਰ ਆਪਾਂ ਤੁਹਾਨੂੰ ਮਿਲਾਉਨੇ ਆ ਹੁਣ ਸਰਦਾਰ ਸੁਖਵਿੰਦਰ ਸਿੰਘ ਜੀ ਦੇ ਨਾਲ ਹਾਂਜੀ ਸਤਿ ਸ੍ਰੀ ਅਕਾਲ ਜੀ ਸਤਿ ਸ੍ਰੀ ਅਕਾਲ ਕੀ ਹਾਲ ਹੈ ਜੀ ਠੀਕ ਹੈ ਹੋਰ ਸਲਾਹੋ ਜੀ ਵਧੀਆ ਠੀਕ ਠਾਕ ਸੋ ਸਾਨੂੰ ਪਤਾ ਲੱਗਿਆ ਤੁਹਾਡੀ ਪੇਂਟਿੰਗ ਦੇ ਬਾਰੇ ਬਹੁਤ ਵਧੀਆ ਇਹ ਇੱਕ ਆਰਟ ਹੈ ਕਲਾ ਹੈ ਜਿਹੜੀ ਇਹ ਕਿਥੋਂ ਮਤਲਬ ਕਿ ਤੁਹਾਨੂੰ ਇਹ ਕਲਾ ਜਾਗਰੂਕ ਹੋਈ ਵੈਸੇ ਤਾਂ ਜੀ ਜਦੋਂ ਪਰਮਾਤਮਾ ਵੱਲ ਤੇ ਗੋਡ ਗਿਫਟ ਦਿੱਤੇ ਥੇ ਜੀ ਫਿਰ ਬਾਅਦ ਵਿੱਚ ਮੇਰੇ ਟੀਚਰਾਂ ਨੇ ਮੇਰੇ ਫੈਮਿਲੀ ਮੈਂਬਰਸ ਨੂੰ ਦੱਸਿਆ ਕਿ ਤੁਸੀਂ ਇਹ ਬੱਚੇ ਵੱਲ ਧਿਆਨ ਦਿਓ ਇਹ ਅੱਗੇ ਵੱਧ ਸਕਦਾ ਹੈ ਪੇਂਟਿੰਗ ਲੈਣ ਚ ਤੇ ਟਾਈਮ ਟੂ ਟਾਈਮ ਮੈਂ ਪ੍ਰੈਕਟਿਸ ਵੀ ਕਰਦਾ ਰਿਹਾ ਸਿੱਖਦਾ ਰਿਹਾ ਬਾਅਦ ਚ ਮੈਂ 8 ਗ੍ਰੇਡ ਦਾ ਡਿਪਲੋਮਾ ਵੀ ਕੀਤਾ ਜੀ ਤੇ ਦੋ ਸਾਲ ਲਈ ਮੈਂ ਆਰਬਾ ਦੇ ਕਮਜੀ ਬਾਹਰ ਚਲਾ ਗਿਆ ਥਈ ਅੱਛਾ ਮਤਲਬ ਹਾਂਜੀ ਦੋ ਸਾਲ ਕਿਹੜੀ ਕੰਟਰੀ ਗਏ ਸੀ ਮੈਂ ਕਤਰ ਵਿੱਚ ਥਈ ਦੋਹਾ ਕਤਰ ਵਿੱਚ ਤੇ ਦੋ ਸਾਲ ਵਿੱਚ ਜਿਹੜੀ ਪੇਂਟਿੰਗ ਸੀਗੀ ਉਹਨਾਂ ਦੀ ਬਣਾਉਂਦੇ ਸੀ ਜਾਂ ਕੋਈ ਨਹੀਂ ਪੇਂਟਿੰਗ ਨਹੀਂ ਕੀਤਾ ਸੀ ਤਾਂ ਕਿ ਜਿੱਦਾਂ ਲੋਗੋ ਹੁੰਦਾ ਆਪਣੇ ਇੰਡੀਅਨ ਆਇਲ ਦਾ ਰਿਲਾਇੰਸ ਦਾ ਕਿਸੇ ਕੰਪਨੀ ਦਾ ਹਾਂਜੀ ਮੇਰੀ ਜੀਟੀਸੀ ਅਜਾਬਰ ਹੁੰਦੀ ਕੰਪਨੀ ਸੀ ਉਹਦੇ ਵਿੱਚ ਲੋਗੋ ਦਾ ਕੰਮ ਕਰਦਾ ਸੀ ਅੱਛਾ ਜੀ ਹਾਂਜੀ ਲੋਗੋ ਬਣਾਉਂਦਾ ओके ओत्ते किन्नाक टाइम ਲਗਾ ਹੈ ਮੈਂ 2 ਸਾਲ ਲਗਾ ਕੇ ਆਇਆ ਜੀ ਅੱਛਾ ਜੀ ਹਾਂਜੀ 2 ਸਾਲ ਤੋਂ ਬਾਅਦ ਮੈਨੂੰ ਲੱਗਾ ਕਿ ਇੰਡੀਆ ਵਿੱਚ ਵੀ ਠੀਕ ਹੈ ਤਾਂ ਮੈਂ ਇਸ ਕਰਕੇ ਇੰਡੀਆ ਵਿੱਚ ਹੀ ਆ ਗਿਆ ਜੀ ਸੋ ਅੱਜ ਕੱਲ ਇਹ ਕਿਸ ਤਰ੍ਹਾਂ ਚੱਲ ਰਿਹਾ ਫਿਰ ਤੁਹਾਡਾ ਜਿਹੜਾ ਮੇਰਾ ਕਾਫੀ ਵਧੀਆ ਚੱਲ ਰਿਹਾ ਜੀ ਹਾਂਜੀ ਸਟੂਡੀਓ ਦੇ ਵਿੱਚ ਬੱਚੇ ਵੀ ਆ ਰਹੇ ਕਾਫੀ ਅੱਛਾ ਜੀ ਤੇ ਪਹਿਲੇ ਵੀ ਤੁਹਾਨੂੰ ਪਤਾ ਜੂਂਗੜਾਈ ਚ ਆਪਾਂ ਸਮਰ ਕੈਂਪ ਲਗਾਏ تھے۔ ਬਿਲਕੁਲ ਜੀ ਬਿਲਕੁਲ ਹੁਣ ਮੇਰੇ ਕੋਲ ਆਰਡਰ ਵੀ ਕਾਫੀ ਆ ਜਾਂਦੇ ਆ ਜੀ ਪਰਸਨਲੀ ਇਹ ਤੁਹਾਨੂੰ ਮੈਂ ਦਿਖਾ ਦਿੰਦਾ ਜੀ ਨੀਚੇ ਕੁਰਾਲੀ ਤੋਂ ਗੌਤਮ ਬੇਕਰ ਵਾਲਿਆਂ ਦਾ ਵੱਣਨੇ ਲਈ ਆਇ अच्छा जी करौली बस स्टैंड ਦੇ ਵਿੱਚ ਗੋਤਮ ਦੇ ਉਹਨਾਂ ਦਾ ਇਹ ਆਰਡਰ ਆਇਆ ਤਾਂ ਹਾਂ ਜੀ ਇਹ ਉਹਨਾਂ ਦੀ ਸ਼ਾਪ ਦੇ ਵਿੱਚ ਦੋ ਚਾਰ ਦਿਨਾਂ ਵਿੱਚ ਤੁਹਾਨੂੰ ਲੱਗਿਆ ਹੋਇਆ ਮਿਲ ਜੇਗਾ ਜੀ ਬਸ ਇਹ ਥੋੜਾ ਪ੍ਰੀਪੇਅਰ ਸੁੱਕਣ ਲਈ ਪ੍ਰੀਪੇਅਰ ਕਰ ਰਹੇ ਹੋਏ ਬਾਕੀ ਫਰੇਮਿੰਗ ਹੋ ਜਾਏਗੀ ਆ ਫਿਰ ਉਹਨਾਂ ਦੀ ਸ਼ਾਪ ਤੇ ਆਪਾਂ ਜਾ ਕੇ ਲਗਾਉਣ ਲੱਗ ਜੇਗੀ ਅੱਛਾ ਜੀ ਹਾਂ ਜੀ ਸੋ ਇਸ ਤਰ੍ਹਾਂ ਦੇ ਫਿਰ ਹੋਰ ਵੀ ਤੁਹਾਨੂੰ ਕੋਈ ਆਰਡਰ ਆਉਂਦੇ ਹੋਣੇ ਆ ਹਾਂ ਜੀ ਆਰਡਰ ਕਾਫੀ ਆਈ ਜਾਂਦੇ ਜਿੱਦਾਂ ਉਹਨਾਂ ਨੇ ਮੰਨ ਲਓ ਬੱਚਿਆਂ ਨੇ ਬਣਾਈਆਂ ਹੋਈਆਂ ਪੇਂਟਿੰਗ ਸਹੀ ਸਾਰੀਆਂ ਹਾਂਜੀ ਉਹ ਪ੍ਰੈਕਟਿਸ ਕਰਦੇ ਆ ਇਹ ਜਿਹੜੇ ਬੱਚੇ ਸਿੱਖਦੇ ਆ ਜਿਹੜੇ ਸਿੱਖਣਾ ਆਉਂਦੇ ਆ ਜੀ ਹਾਂਜੀ ਇਹ ਉਹਨਾਂ ਦੇ ਬਣਾਏ ਹੋਏ ਪੇਂਟਿੰਗ ਆ ਅਨਕੰਪਲੀਟ ਆ ਉਹ ਜਿਹਦਾ ਡੇ ਬਾਏ ਡੇ ਆਉਂਦੇ ਕਲਾਸ ਚ ਤਾਂ ਉਹ ਕਰੀ ਜਾਂਦੇ ਆ ਇਹ ਜਿਹਦਾ ਹੁਣ ਮੈਂ ਬਣਾ ਕੇ ਮੈਂ ਬਣਾਈ ਆ ਜੀ ਹਾਂਜੀ ਖੁਦ ਬਣਾ ਕੇ ਇੱਕ ਵਾਰੀ ਬੱਚਿਆਂ ਨੂੰ ਦਿਖਾ ਦਿੱਤੀ ਅੱਛਾ ਜੀ ਫਿਰ ਉਹ ਬੱਚੇ ਪ੍ਰੈਕਟਿਸ ਕਰਦੇ ਜੀ ਦੀ ਅੱਗੇ ਤੋਂ ਅੱਗੇ ਓਕੇ ਹਾਂਜੀ ਵਾਹ ਜੀ ਵਾਹ ਸੋ ਜਿਸ ਤਰ੍ਹਾਂ ਬਾਹਰ ਤੁਸੀਂ ਕਹਿੰਦੇ ਆ ਹਾਂਜੀ ਬਾਹਰ ਦੇ ਵੀ ਤੁਹਾਨੂੰ ਕੋਈ ਪ੍ਰਾਪਤੀਆਂ ਕੋਈ ਹੋਣੀ ਆਉਣੀਆਂ ਹਾਂਜੀ ਇਹ ਪੇਂਟਿੰਗਾਂ ਗੁਨਾੰਕ ਦੇਵ ਜੀ ਦੀ ਗੁਨਾੰਕ ਸਾਹਿਬ ਦੀ ਪੇਂਟਿੰਗ ਮੰਨੂ ਅਮਰੀਕਾ ਤੋਂ ਆਈ ਵੀ ਹੈ ਜੀ ਇਹ ਅਮਰੀਕਾ ਤੋਂ ਆਰਡਰ ਆਇਆ ਤਾਂ ਹਾਂਜੀ ਇਹ ਦੋ ਪੇਂਟਿੰਗਾਂ ਹੀ ਕੇ ਬੈਠੇ ਇੱਧਰ ਪੇਂਟਿੰਗ ਹੈ ਜੀ ਹਾਂਜੀ ਇਹ ਵਾਲੀ ਇਹ ਦੋਨੋਂ ਪੇਂਟਿੰਗਾਂ ਮੰਨੂ ਅਮਰੀਕਾ ਤੋਂ ਆਰਡਰ ਆਇਆ ਵੀ ਹੈ ਜੀ ਇਹ ਮਤਲਬ ਕਿ ਕਿੰਨਾ ਲਾਭੜਪਾਖ ਸਿੰਘ ਜੀ ਆ ਪੱਪਾ ਬੜਵਾਖ ਸਿੰਘ ਤੇ ਇਹ ਤੁਹਾਨੂੰ ਪਤਾ ਹੀ ਗੁਨਾੰਕ ਜੀ ਜੀਹਾਂ ਜੀ ਸਰਪਨਾਮ ਲਗ 4 ਸਾਲ ਪਹਿਲੇ ਇਹਨਾਂ ਨੂੰ ਗੁਰਗੋਬ ਸਿੰਘ ਜੀ ਦਾ ਇੱਕ ਪੋਰਟਰੇਟ ਬਣਾ ਕੇ ਦਿੱਤਾ ਸੀ ਹਾਂਜੀ ਤੇ ਉਹਨੂੰ 4 ਸਾਲ ਤੋਂ ਬਾਅਦ ਉਹਨਾਂ ਨੇ ਦੁਬਾਰਾ ਸੇਮ ਸਾਈਜ਼ 5 ਤੇ ਦੁਆਰਾ ਸੇਮ ਸੈਜਿਕ ਪੋਰਟ ਪੇਂਟਿੰਗ ਦੁਆਰਾ ਉਹਨਾਂ ਨੇ ਆਰਡਰ ਕੀਤੀ ਹੈ ਇਹ ਫਿਰ ਕਿਸ ਤਰ੍ਹਾਂ ਭੇਜੀ ਜਾਊਗੀ ਹੁਣ ਇਹ ਕੋਰੀਅਰ ਤੇ ਜਾਏਗੀ ਇੱਕ ਬਾਕਸ ਬਣਦਾ ਜੀ ਪੇਂਟਿੰਗ ਆ ਸੇਫਲੀ ਉਹਦੇ ਵਿੱਚ ਪੂਰਾ ਥਰਮਾਕੋਲ ਵਗੈਰਾ ਨਾਲ ਪੈਕਿੰਗ ਕਰਕੇ ਫਿਰ ਚਲੇ ਜਾਂਦੇ ਜੋ ਕੋਰੀਅਰ ਦਾ ਕੈਰ ਮਤਲਬ ਚਾਰਜ ਜਿੰਦੀ ਉਹ ਪੇ ਕਰ ਦਿੰਦੇ ਹੈ ਕਸਟਮਰ ਹੀ ਖੁਦ ਪੇ ਕਰਕੇ ਮੰਗਾ ਲੈਂਦੇ ਹੈ ਜੀ ਆਪਣਾ ਜੋ ਪੇਂਟਿੰਗ ਬਣਾਉਣ ਦਾ ਚਾਰਜਸ ਫਰੇਮਿੰਗ ਦਾ ਸਾਡਾ ਹੋਏਗਾ ਹਾਂ ਜੀ ਆਉਣ ਜਾਣ ਦਾ ਸਾਰਾ ਉਹ ਕਰ ਲੈਂਦੇ ਹੈ ਅੱਛਾ ਜੀ ਇਹ ਜਿਹੜਾ ਫਿਰ ਪੇਂਟ ਵਗੈਰਾ ਇਹਨੂੰ ਕੁਝ ਇਹ ਨਹੀਂ ਪੇਂਟ ਦੇ ਇਦਾਂ ਦਾ ਕੋਈ ਗੱਲ ਨਹੀਂ ਜੀ ਇਹ ਬੜਾ ਸੁਪੀਰੀਅਰ ਕੁਆਲਿਟੀ ਦਾ ਕੈਨਵਸ ਦੇ ਉੱਤੇ ਆਇਲ ਕਲਰ ਲੱਗਦੀ ਹੈ ਜੀ ਅੱਛਾ ਜੀ ਕੰਪਨੀ ਵੱਲ ਤੋਂ ਜਿਹੜਾ ਆਰਟ ਫਿਨ ਹੋ ਗਏ ਕੈਮਲ ਹੋ ਗਏ ਆ ਕਈ ਕੰਪਨੀ ਆਉਂਦੀ ਹੈ ਲਗਭਗ 70 ਤੋਂ 80 ਸਾਲ ਦੀ ਉਹਨਾਂ ਦੀ ਗਾਰੰਟੀ ਹੈ ਅੱਛਾ ਜੀ ਹਾਂ ਜੀ ਉਦੋਂ ਫਟ ਜਵੇ ਸਕ੍ਰੈਚ ਪੈ ਜਵੇ ਉਹ ਕੋਈ ਗਾਰੰਟੀ ਨਹੀਂ ਕਲਰ ਫੇਡ ਨਹੀਂ ਜੀ ਹੁੰਦੇ ਔਰ ਵਾਸ਼ੇਬਲ ਹੈ ਜੀ ਜੀ ਪੇਂਟਿੰਗ ਇੱਕ ਵਾਰੀ ਬਣ ਗਈ ਤੁਹਾਡੇ ਘਰ ਡਸਟ ਪੈ ਗਈ ਹੰਡ ਚੁੱਧਾਂ ਗੰਦਗੀ ਲੱਗੀ ਤੁਸੀਂ ਇਹਨੂੰ ਵਾਸ਼ ਕਰ ਸਕਦੇ ਹੋ ਜੀ ਕਾਟਨ ਦਾ ਕੱਪੜਾ ਲੈ ਕੇ ਗਿੱਲਾ ਸਾਫ਼ ਕਰ ਸਕਦੇ ਹੋ ਸੋ ਹਾਂਜੀ ਬੜੀ ਖੁਸ਼ੀ ਦੀ ਗੱਲ ਹੈ ਇਹ ਸਾਨੂੰ ਵੀ ਇੱਕ ਮਾਣ ਵਾਲੀ ਗੱਲ ਹੈ ਕਿ ਵੀ ਸਾਡੇ ਸ਼ਹਿਰ ਦੇ ਜੋ ਬੰਦੇ ਆ ਉਹ ਪੇਂਟਿੰਗਾਂ ਬਣਾ ਕੇ ਮਕਰੂਪੇ ਔਰ ਕੰਟਰੀ ਚ ਭੇਜ ਰਹੇ ਆ ਹਾਂਜੀ ਹਾਂਜੀ ਪਹਿਲੇ ਵੀ ਮੰਨੋ ਕਾਫੀ ਆ ਜਦੇ ਹੁਣ ਵੀ ਤਿੰਨ ਚਾਰ ਆਰਡਰ ਮੇਰੇ ਪੈਂਡਿੰਗ ਚ ਹੈ ਹਾਂਜੀ ਤੇ ਮੋਹਾਲੀ ਤੋਂ ਵੀ ਮੈਂ ਦਰਬਾਰ ਸਾਹਿਬ ਦਾ ਇੱਕ ਹੁਣੀ ਪਿੱਛੇ ਲਾਸਟ ਬਣਾ ਕੇ ਭੇਜਿਆ ਸੀ ਅੱਛਾ ਜੀ ਤਾਂ ਉਹ ਟੀਚਰ ਲੱਗੇ ਵੇ ਜੀ ਤਾਂ ਉਹ ਵੀ ਬੜਾ ਵਧੀਆ ਉਹਨਾਂ ਨਾਲ ਮਤਲਬ ਰਿਸਪੌਂਸ ਮਿਲਿਆ ਹਾਂਜੀ ਤੇ ਜੋ ਬੱਚੇ ਆਉਂਦੇ ਆ ਜੀ ਸਮਰ ਕੈਂਪ ਤੋਂ ਬਾਅਦ ਵੀ ਰੈਗੂਲਰ ਬੱਚੇ ਚੱਲਦੇ ਆ ਰਹੇ ਆ ਹਾਂਜੀ ਕੁਝ ਛੋਟੇ ਆ ਕੁਝ ਵੱਡੇ ਆ ਕੁਝ ਲੇਡੀਜ਼ ਵੀ ਆ ਮੈਰਿਡ ਤਾਂ ਮਤਲਬ ਸਾਰੇ ਵਧੀਆ ਚੱਲੀ ਜਾ ਰਹੇ ਜੀ ਤੇ ਬਹੁਤ ਵਧੀਆ ਰਿਜ਼ਲਟ ਬੱਚੇ ਦੇ ਰਹੇ ਜੀ ਹਾਂਜੀ ਬੱਚਿਆਂ ਦੀ ਫੇ ਕੋਈ ਫੀਸ ਵਗੈਰਾ ਵੀ ਰੱਖੀ ਹੈ ਫੀਸ ਜੀ ਮੈਂ ਰੱਖਿਆ ਯਾਰ 1 ਮੰਥ ਦੀ ਮਤਲਬ ਮੈਂ 1000 ਰੱਖੀ ਹੋਈ ਹੈ ਬਹੁਤ ਘੱਟ ਹੈ ਜੀ ਚੰਡੀਗੜ੍ਹ ਔਰ ਪੰਚਕੂਲੇ ਦੇ ਮੁਕਾਬਲੇ ਜੀ ਤੁਹਾਨੂੰ ਵੀ ਪਤਾ ਹੀ ਹੋਏਗਾ ਚੰਡੀਗੜ੍ਹ ਬਹੁਤ ਜ਼ਿਆਦਾ ਹਾਂਜੀ ਹਾਂਜੀ ਉਹ ਲੇਕਿ ਆਰਟ ਫੀਲਡ ਵੈਸੇ ਹੀ ਬਹੁਤ ਮਹਿੰਗਾ ਹੈ ਜੀ ਹਾਂਜੀ ਇਹੀ ਫੀਸ ਬਹੁਤ ਜ਼ਿਆਦਾ ਔਰ ਵੈਸੇ ਵੀ ਮੇਰਾ ਜੋ ਲੋਕਲ ਏਰੀਆ ਦੇ ਬੱਚੇ ਆ ਉਹ ਆਉਂਦੇ ਆ ਕੁਝ ਪਿੰਡਾਂ ਤੋਂ ਆ ਕੁਝ ਰੋਪੜ ਤੋਂ ਕੁਝ ਕਰਾਲੀ ਤੋਂ ਤੇ 1000 ਰੁਪਏ ਫੀਸ ਬੜੀ ਨਾਰਮਲ ਅਗੇ ਹਰ ਇੱਕ ਬੰਦਾ ਪੇ ਕਰ ਲੈਂਦਾ ਹੈ ਔਰ ਮੈਂ ਬੜਾ ਖੁਸ਼ ਆ ਇਹ ਦੇਖ ਕੇ ਕਿ ਫੈਮਿਲੀ ਮੈਂਬਰਸ ਬੜਾ ਇੰਟਰਸਟ ਲੈ ਰਿਹਾ ਹੈ ਬੱਚਿਆਂ ਦੇ ਫਿਊਚਰ ਦੇ ਲਈ ਕਿਉਂਕਿ ਇਸ ਫੀਲਡ ਦੇ ਵਿੱਚ ਬੰਦੇ ਬਹੁਤ ਘੱਟ ਹੈ ਜੀ ਦੂਜੀ ਗੱਲ ਇਹ ਜੀ ਸਿਖਾਉਣ ਵਾਲੇ ਵੀ ਘੱਟ ਹੈ ਹੁਣ ਸਟੂਡੀਓ ਕਰਾਲੀ ਵਿੱਚ ਇੱਕ ਹੀ ਹੈ ਜੀ ਤੇ ਜਿਹੜੇ ਬੱਚੇ ਆਉਂਦੇ ਆ ਉਹਨਾਂ ਨੂੰ ਵੀ ਥੋੜਾ ਨੇੜੇ ਅਪਰੋਚ ਮਤਲਬ ਬੜੀ ਦੂਰ ਜਾਣ ਦੀ ਲੋੜ ਨਹੀਂ ਪੈਰੀ ਨੇੜੇ ਉਹਨਾਂ ਦਾ ਖਬਰ ਹੋ ਜਾ ਰਹੀ ਹੈ ਬਿਲਕੁਲ ਜੀ ਉਹ ਇਹ ਵੀ ਕਹਿੰਦਾ ਇਹ ਆਪਣੇ ਮਤਲਬ ਕਿ ਕੀ ਤੁਸੀਂ ਇਹ ਸਰਟੀਫੀਕੇਟ ਕਾ ਦੇ ਹਾਂਜੀ ਇਹ ਮੇਰੇ ਕੁਝ ਜਿਹਦਾ ਸਰਟੀਫੀਕੇਟਸ ਵਗੈਰਾ ਜੀ ਪੁਰਾਣੇ ਮਤਲਬ ਜਦੋਂ ਕੁਝ ਕਾਲਜ ਟਾਈਮ ਦੇ ਮਤਲਬ ਉੱਥੇ ਜਿਹਦਾ ਬੈਸਟ ਆਰਟਿਸਟ ਦਾ ਇਹ ਮੇਰਾ ਜਦੋਂ ਮੈਂ ਬਾਹਰ ਸੀ ਮੈਨ ਆਫ ਦਾ ਮੰਥ ਅੱਛਾ ਜੀ ਤੇ ਉੱਥੇ ਮੈਨੂੰ ਪੇਂਟਿੰਗ ਲਈ ਮਿਲਿਆ ਸੀ ਤੇ ਸਕਿੱਲ ਇੰਡੀਆ ਕਾਲਜ ਦੇ ਵਿੱਚ ਵੀ ਤੁਸੀਂ ਪ੍ਰਾਈਜ਼ ਮਤਲਬ ਲੈਂਦੇ ਸੀ ਜੀ ਮੈਂ ਬੈਸਟ ਆਰਟਿਸਟ ਦਾ ਮੈਨੂੰ ਪ੍ਰਾਈਜ਼ ਕਾਲਜ ਤੋਂ ਮਿਲ ਗਿਆ ਸੀ ਜੀ ਜੀ ਤੇ ਜਿੱਦਾਂ ਕੁਝ ਹੈ ਮੇਰੇ ਨਿਊਜ਼ਪੇਪਰ ਵਗੈਰਾ ਵਿੱਚ ਨਾਮ ਆਉਂਦੇ ਸੀ ਹਾਂ ਅੱਛਾ ਜੀ ਇਹ ਅਖਬਾਰਾਂ ਦੀਆਂ ਕਟਿੰਗਾਂ ਮਤਲਬ ਹਾਂਜੀ ਇਹ ਸਕਿੱਲ ਇੰਡੀਆ ਦਾ ਆਪਣਾ ਸਰਟੀਫੀਕੇਟ ਹੋ ਗਿਆ ਜੀ ਕੁਝ ਬਾਹਰ ਦੇ ਹੋਗੇ ਔਰ ਕੁਝ ਮੰਨ ਲਓ ਜਿੱਦਾਂ ਆਪਣਾ ਐਗਜ਼ੀਬਿਸ਼ਨਸ ਵਗੈਰਾ ਵਿੱਚ ਸੁਕ੍ਰਿਤੀਏ ਚੰਡੀਗੜ੍ਹ ਵਿੱਚ ਐਗਜ਼ੀਬਿਸ਼ਨ ਹੋਈ ਸੀ ਇਹ ਵਾਲਾ ਹਾਂਜੀ ਉੱਪਰ ਜੀ ਅੱਛਾ ਜੀ ਤੇ ਉਹ ਅਲੱਗ-ਅਲੱਗ ਐਗਜ਼ੀਬਿਸ਼ਨ ਤੇ ਜਿੱਥੇ ਮੈਨੂੰ ਮਤਲਬ ਪਾਰਟਿਸਪੇਟ ਮੈਂ ਕਿ ਉਸ ਨਿਊਜ਼ ਪੇਪਰਾਂ ਦੀ ਕਟਿੰਗਸ ਹੈ ਇਹ ਸਾਰੇ ਜਿੱਦਾਂ ਸਕੇਲ ਇੰਡੀਆ ਤੋਂ ਗਵਰਨਮੈਂਟ ਆਫ ਇੰਡੀਆ ਤੋਂ ਦਿੱਲੀ ਤੋਂ ਬਣ ਕੇ ਆਉਂਦਾ ਹੈ ਜੀ ਕਿ ਉਹ ਪਹਿਲੇ ਇੱਕ ਤਰ੍ਹਾਂ ਦਾ ਇੱਕ ਟੈਸਟ ਹੁੰਦਾ ਹੈ ਹਾਂ ਜੀ ਜੋ ਕੁਝ ਆਪਣੇ ਏਰੀਆ ਤੋਂ ਕਰਾ ਲਈ ਤੋਂ ਸ਼ਾਇਦ ਮੈਂ ਕੱਲੇ ਹੀ ਆ ਜੀ ਜਿੱਦਾਂ ਜਿੱਦਾਂ ਏਰੀਆ ਵਾਈਜ਼ ਉਹ ਚੂਜ਼ ਕਰਦੇ ਇੱਕ ਸਿਟੀ ਤੋਂ ਇੱਕ ਆਰਟਿਸਟ ਤੇ ਕਰਾ ਲਈ ਤੋਂ ਸ਼ਾਇਦ ਮੈਨੂੰ ਕੱਲੇ ਕੋ ਲਈ ਸਰਟੀਫਿਕੇਟ ਹੈ ਅੱਛਾ ਜੀ ਹਾਂ ਜੀ ਆਵੇਦ ਵਾਲੇ ਆਪਣੇ ਏਰੀਏ ਦੇ ਵਿੱਚ ਤੁਹਾਡੀਆਂ ਪੇਂਟਿੰਗਾਂ ਲੱਗੀਆਂ ਵੀ ਹੋਣੀਆਂ ਨੇ ਬਹੁਤ ਹਾਂਜੀ ਕਾਫੀ ਜਗ੍ਹਾ ਤੁਸੀਂ ਦੇਖ ਸਕਦੇ ਹੋ ਆਪਣੇ ਨੇੜੇ ਪੈਰੂ ਮੰਦਿਰ ਚ ਵੀ ਮੇਰੀਆਂ ਲੱਗੀਆਂ ਹੋਈਆਂ ਨੇ ਅੱਛਾ ਜੀ ਚਨਾਲਾ ਗੁਰਦਾਰ ਸਾਹਿਬ ਚੋਰ ਮੈਂ ਤੁਹਾਨੂੰ ਖੁਰਦਾ ਦਿੰਦਾ ਕਿ ਮੇਰੇ ਨੇੜੇ ਥੜੇ 123 ਕੋਲ ਅੱਛਾ ਜੀ ਕਰਨ ਕਰਵਾਲੀ ਬਲਾਕ ਦੇ ਮਾਜਰੀ ਬਲਾਕ ਦੇ ਹਾਂਜੀ ਤੇ ਦਿਨ ਆਪਣਾ ਸਿਸਮਾ ਰੋਡ ਵੱਲੋਂ ਚੱਲੇ ਜਾਓ ਰੋਪੜਵਾਲੀ ਸਾਈਡ ਨੂੰ ਜੀ ਪ੍ਰਾਇਮਰੀ ਸੀਨੀਅਰ ਸਕੂਲਰੀ ਮੈਡਲ ਲਗਭਗ 123 ਸਕੂਲ ਹੈ ਜੀ ਮੇਰੇ ਕੋਲ ਜੀ ਤੇ ਜਿਨ੍ਹਾਂ ਦੇ ਵਿੱਚ ਜੋ ਪਾਰ ਕੰਮ ਕਰਦੇ ਆ ਅੰਦਰ ਕੰਮ ਕਰਦੇ ਆ ਆਰਟ ਨਾਲ ਮਤਲਬ ਐਜੂਕੇਸ਼ਨ ਨਾਲ ਸੰਬੰਧਿਤ ਕੁਝ ਡੈਕੋਰੇਸ਼ਨਲ ਕਾਰਟਨ ਵਗੈਰਾ ਹੋ ਕੇ ਤਾ ਸਾਰਾ ਮੈਂ 3D ਪੇਂਟਿੰਗ ਵਗੈਰਾ ਮੈਂ ਕਰ ਲੈਂਦਾ ਜੀ ਮਤਲਬ ਸਕੂਲਾਂ ਦਾ ਕੰਮ ਲਗਭਗ ਮੇਰੇ ਕੋਲੇ ਵਾਹ ਜੀ ਵਾਹ ਜੀ ਹਾਂਜੀ ਸੋ ਬਹੁਤ ਵਧੀਆ ਗੱਲ ਹੈ ਹਾਂਜੀ ਤੇ ਹੋਰ ਆਪਣੇ ਕੋਲੇ ਇਹ ਤਾਂ ਪੇਂਟਿੰਗ ਮਤਲਬ ਕਿ ਆਪਾਂ ਹੱਥ ਨਾਲ ਕਰੀ ਹੋਈ ਆ ਕੋਈ ਹੋਰ ਵੀ ਕੋਈ ਇਹਦਾ ਹੁੰਦਾ ਇਹ ਦੇਖੀ ਜੀ ਤਾਂ ਅਲੱਗ-ਅਲੱਗ ਮੀਡੀਅਮ ਹੁੰਦੇ ਜਿੱਦਾਂ ওয়াটার ਕਲਰ ਹੋ ਗਿਆ ਹਾਂਜੀ ਆਇਲ ਕਲਰ ਹੋ ਗਿਆ ਐਕ੍ਰੀਲੀਕ ਕਲਰ ਹੋ ਗਿਆ ਜਿੱਦਾਂ ਉਹ ਸ਼ੇਰ ਹੈ ਜੀ ਐਕ੍ਰੀਲੀਕ ਕਲਰ ਦੇ ਵਿੱਚ ਬਣਾਇਆ ਹੈ ਇਹ ওয়াটার ਕਲਰ ਦੇ ਹੀ ਪਰਫਾਰਮ ਹੁੰਦੀ ਹੈ ਐਕ੍ਰੀਲੀਕ ਕਲਰ ਹੋ ਗਿਆ ਜੀ ਓਕੇ ਤੇ ਜਿੱਦਾਂ ਹੁਣ ওয়াটার ਕਲਰ ਦੇ ਵਿੱਚ ਹੁੰਦਾ ਇਹ ਵਾਲੀ ਪੇਂਟਿੰਗ ਮੇਰੇ ওয়াটার ਕਲਰ ਦੇ ਵਿੱਚ ਬਣੀ ਹੋਈ ਹੈ ਇਹ ਮਾਡਰਨ ਆਰਟ ਦੀਆਂ ਕੁਝ ਪੇਂਟਿੰਗਾਂ ਹੈ ਅੱਛਾ ਜੀ ਮਾਡਰਨ ਆਰਟ ਦੇ ਵਿੱਚ ਕੀ ਹੁੰਦਾ ਤੁਹਾਡਾ ਆਪਣਾ ਖੁਦ ਦਾ ਇੱਕ ਵਿਚਾਰ ਹੁੰਦਾ ਹੈ ਕਿ ਮੇਰੇ ਮਨ ਦੇ ਅੰਦਰ ਕੀ ਆ ਮੇਰਾ ਫੀਲਿੰਗ ਚੱਲ ਰਹੀ ਹੈ ਜਾਂ ਮੈਂ ਕੋਈ ਡ੍ਰੀਮ ਦੇਖਿਆ ਰਾਤ ਇਹ ਮੇਰੀ ਭਾਵਨਾ ਸਮਾਜ ਪ੍ਰਤੀ ਜਾਂ ਦੁਨੀਆ ਪ੍ਰਤੀ ਮਰੀਖਿਆ ਫੀਲਿੰਗ ਹੈ ਤਾਂ ਉਹ ਇੱਕ ਫੀਲਿੰਗ ਨੂੰ ਸ਼ੋਅ ਕਰਦੀ ਹੈ ਤਾਂ ਆਪਣੇ ਮਨ ਦੇ ਐਕਸਪ੍ਰੈਸ਼ਨ ਨੂੰ ਤੁਸੀਂ ਕੈਨਵਸ ਦੇ ਉੱਤੇ ਕਿੱਦਾਂ ਉਤਾਰਦੇ ਹੋ ਉਹਨੂੰ ਮੋਡਰਨ ਆਟ ਕਿਹਾ ਜਾਂਦਾ ਹੈ ਓਕੇ ਤੇ ਕੁਝ ਮਿਕਸ ਮੀਡੀਆ ਹੁੰਦੇ ਆ ਜਿੱਦਾਂ ਆਪਾਂ ਸਾਰੇ ਕਲਰ ਇੱਕ ਹੀ ਪੈਟਰਨ ਦੇ ਵਿੱਚ ਲੈ ਕੇ ਇੱਕ ਹੀ ਪੇਪਰ ਦੀ ਯੂਜ਼ ਕਰ ਲਈ ਆਇਲ ਵੀ ਪੈਂਸਿਲ ਕਲਰ ਵੀ ਉਹਨਾਂ ਨੂੰ ਪਰ ਮਿਕਸ ਮੀਡੀਆ ਕਹਿੰਦੇ ਆ ਜੀ ਹਾਂਜੀ ਇਹ ਇੱਕ ਜਿਹੜੇ ਸਕ੍ਰੈਚ ਜੇ ਬਣਾਏ ਹੁੰਦੇ ਆ ਸਕੇਚੀ ਸਕੇਚੀ ਹਾਂਜੀ ਉਹ ਪੈਂਸਲ ਸਕੈਚਿਸ ਮੈਂ ਤੁਹਾਨੂੰ ਦਿਖਾ ਦਿੰਦਾ ਉਹ ਲੱਗੇ ਹੋਇਆ ਜਿੱਦਾਂ ਤੁਸੀਂ ਢੀਲ ਤੇ ਚੰਡੀਗੜ੍ਹ ਜਾਓਗੇ ਦੇਖ ਵਗੈਰਾ ਤੇ ਇਹ ਪੈਂਸਲ ਸਕੈਚ ਉੱਥੇ ਬਣੇ ਹੁੰਦੇ ਆ ਇਹ ਸਾਰੇ ਪੈਂਸਲ ਸਕੈਚਿਸ ਦਾ ਹੀ ਕੰਮ ਹੈ ਜੀ ਜੀ ਤੇ ਜਿੱਦਾਂ ਇਹ ਸਾਰੇ ਇੱਕ ਸਟੱਡਲਰ ਪੈਂਸਿਲ ਆਉਂਦੀ ਹੈ ਜੀ ਹਾਂਜੀ ਆਰਟਿਸਟ ਲਈ ਯੂਜ਼ ਕਰਨ ਲਈ ਇਹ ਸਾਰੇ ਪੈਂਸਲ ਸਕੈਚਿਸ ਬਣੇ ਹੁੰਦੇ ਆ ਅੱਛਾ ਜੀ ਤੇ ਉਹ ਪ੍ਰੋਫੈਸ਼ਨਲ ਪੇਪਰ ਉਹਦਾ ਇੱਕ ਸਪੈਸ਼ਲ ਸਪੈਸ਼ਲ ਪੈਂਸਿਲ ਹੁੰਦੀ ਹੈ ਇਦੇ ਲਈ ਵੀ ਮੈਨੂੰ ਆਰਡਰ ਆਉਂਦੇ ਆ ਫਰੇਮਿੰਗ ਕਰਾ ਕੇ ਆਪਾਂ ਬੜੇ ਸਹੀ ਰੇਟ ਤੇ ਆਪਾਂ ਕਸਟਮਰ ਤੱਕ ਪੁੱਜਦਾ ਕਰ ਦਿੱਤਾ ਹੈ ਕੁਰਾਲੀ ਤੋਂ ਆ ਕੇ ਖੁਦ ਲੈ ਜਾਂਦੇ ਆ ਜੀ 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 ਅਗਰ ਕੁਰਾਲੀ ਆ ਕੇ ਲੈ ਜਾਂਦੇ ਤਾਂ ਇਹ 4 ਸਾਈਜ਼ ਦਾ ਆਪਾਂ 500 ਵਿੱਚ ਵਿਦ ਫਰੇਮ ਦੇ ਦਿੰਦੀ ਆ ਜੀ ਅੱਛਾ ਜੀ ਹਾਂ ਜੀ ਇਹ ਜਿਹੜਾ ਫਿਰ ਮਤਲਬ ਕਿਸੇ ਨੇ ਆਪਣੀ ਫੋਟੋ ਦੇ ਦਿੱਤੀ ਤੁਹਾਨੂੰ ਮੈਨੂੰ ਵਟਸਐਪ ਤੇ ਭੇਜ ਸਕਦੇ ਆ ਜੀ ਅੱਛਾ ਜੀ ਪਰ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਵੀ ਦੱਸ ਸਕਦਾ ਵਟਸਐਪ ਤੇ ਫੋਟੋ ਵੀ ਭੇਜ ਸਕਦੇ ਹੋ ਮੇਰਾ ਆਪਣਾ YouTube ਚੈਨਲ ਵੀ ਮੈਂ ਬਣਾਇਆ ਹੋਇਆ ਹੈ ਜੀ @8.sukhrinder ਅੱਛਾ ਜੀ @r.sukhinder ਪਹਿਲੀ ਤਾਰੀਖ ਤੋਂ ਅਗਸਤ ਸਾਲ ਹੈ ਪਹਿਲੀ ਸਪਟੰਬਰ ਤੋਂ ਆਪਾਂ ਜੀ ਇੱਕ ਕਲਾਸਿਸ ਸ਼ੁਰੂ ਕਰ ਰਹੇ ਹਾਂ ਕਲਾਸਿਸ ਦਾ ਕੀ ਕਹਿ ਸਕਦੇ ਹਾਂ ਕਿ ਕਿਸੇ ਨੇ ਵੀ ਸਿੱਖਣਾ ਹੋਵੇ ਜੋ ਬੱਚੇ ਮੇਰੇ ਤੱਕ ਨਹੀਂ ਆ ਸਕਦੇ ਹਾਂਜੀ ਕੋਈ ਸਕੂਲ ਦੂਰ ਹੈ ਕੋਈ ਪਿੰਡ ਦੂਰ ਹੈ ਕੋਈ ਸ਼ਹਿਰ ਦੂਰ ਹੈ ਤਾਂ ਫਸਟ ਡੇ ਤੋਂ ਹੀ ਕਿਦਾਂ ਆਈਸ ਬਣਨੀਆ ਕਿਹੜਾ ਪੇਪਰ ਯੂਜ਼ ਕਰਨਾ ਚਾਹੀਦਾ ਹੈ ਕਿਹੜੀ ਪੈਨਸਲ ਯੂਜ਼ ਕਰਨੀ ਚਾਹੀਦੀ ਹੈ ਹਾਂਜੀ ਤਾਂ ਉਹ ਕੰਪਲੀਟ ਵਨ ਡੇ ਇੱਕ ਕਲਾਸ ਲਗਾਇਆ ਕਰਾਂਗੇ ਨੋਸ ਇੱਕ ਦਿਨ ਲਈ ਹੋ ਜਾਏਗਾ एक दिन लिए आईज हो जाएगा एक दिन ईयस हो जाएगा इतना कलर भी कि यूज़ करने चाहिए है प्रोफेसनली तो तो क्या, -क्या मटीरियल लगेगा कितने तो जो अगे पढ़ना है कितने की करना चाहिए वो तो मैं सारा आर्ट क्लास केस दिया करा क्योंकि जो बच्चे मेरे तक पहुँच पा रहे हैं बहुत वीरिया गल है जो नहीं पहुँच पा रहे बट उन्होंने तो टैलेंट है कुछ सीखना चाह रहे हैं तो मेरा यूट्यूब चैनल है सर इंस्टाग्राम मेरा चैनल बनया आर्ट डॉट सुखविंदर ਇਹ ਮੇਰਾ ਇੰਸਟਾਗ੍ਰam ਦਾ ਆਈਡੀ ਹੈ ਜੀ ਹਾਂਜੀ @8.sukinder ਮੇਰਾ YouTube ਚੈਨਲ ਹੈ ਜਿਹੜਾ ਵੀ ਕੋਈ ਬੱਚਾ ਸਿੱਖਣਾ ਚਾਹੇ ਇਹਦੇ ਵਿੱਚ ਸਿਰ ਇਕ ਹੋਰ ਵੀ ਬੜੀ ਮੈਂ ਤੁਹਾਨੂੰ ਦੱਸ ਦਿੰਦਾ ਕਿ ਏਜ ਦਾ ਕੋਈ ਲਿਮਟ ਤਾਂ ਨਹੀਂ ਸਿੱਖਣ ਲਈ ਨਾ ਜੀ ਔਰ ਇਹ ਫੀਲਡ ਵੀ ਅਜਿਹਾ ਕੋਈ ਐਕ ਪਣੇ ਚਾਹੀਏ ਕਿ ਕੋਈ ਪਲੱਸ ਮੈਨੇਸ ਨਹੀਂ ਸਿੱਖਣਾ ਬਿਲਕੁਲ ਜੀ ਬਿਲਕੁਲ ਆਪਣੇ ਹੱਥ ਦਾ ਹੀ ਹੁਨਰ ਹੈ ਜਿੰਨਾ ਅਸੀਂ ਹੱਥ ਨੂੰ ਸਾਧ ਲਾਂਗੇ ਜਿੰਨੇ ਪ੍ਰੈਕਟਿਸ ਕਰਦੇ ਰਾਂਗੇ ਉੰਨਾ ਹੀ ਸਾਡਾ ਹੁਨਰ ਸਾਡੇ ਵਿੱਚ ਆਦਾ ਜਾਏਗਾ ਸਫਾਈ ਹੁੰਦੀ ਜਾਏਗੀ ਹਾਂਜੀ ਹਾਂਜੀ ਹਾਂ ਜਿੱਦਾਂ ਵੀ ਹੁਣੇ ਸੋਭਾ ਸਿੰਘ ਜੀ ਦਾ ਬਣਾਇਆ ਹੋਇਆ ਇੱਕ ਹੇਗਾ ਜੀ ਸ਼੍ਰੀ ਰਾਮਚੰਦਰ ਜੀ ਦਾ ਮੈਂ ਤੁਹਾਨੂੰ ਦੱਸਣਾ ਜਾਊਂਗਾ ਕਿ ਇਹ ਮਾਰਕੀਟ ਦੇ ਵਿੱਚ ਤੁਹਾਨੂੰ ਮਿਲੇਗਾ ਨਹੀਂ ਜੀ ਮੱਲੇ ਇੱਕ ਇਨਾ ਰੇਅਰ ਪੀਸ ਹੈ ਜੀ ਇਹ ਹਾਂਜੀ ਤੇ ਮੈਂ ਉਹਨਾਂ ਦੇ ਘਰ ਤੋਂ ਜਾ ਕੇ ਅੰਦਰੇ ਟੇਮਾ ਚਲ ਜੋ ਰਹਿੰਦੇ ਸੀ ਉੱਥੇ ਤੋਂ ਪੋਸਟਰ ਮੈਂ ਖਰੀਦੇ ਸੀ ਉਹਦੇ ਮੈਂ ਅੱਗੇ ਹੁਣ ਬਣਾ ਰਿਹਾ ਤੇ ਆਪਣਾ ਪਰਸਨਲ ਸਟੂਡੀਓ ਵਾਸਤੇ ਬਣਾ ਰਿਹਾ ਅੱਛਾ ਜੀ ਤੇ ਇਹਦੇ ਵਿੱਚ ਉਹਨਾਂ ਨੇ ਸ਼ੋਅ ਕੀਤਾ ਸੀ ਕਿ ਜਿਹੜਾ ਰਾਮਚੰਦਰ ਜੀ ਪੁਰਾਣੇ ਟਾਈਮ ਵਿੱਚ ਅੱਜ ਤੱਕ ਸੁਨਿਆਰ ਬੜਾ ਜੁਐਲਰੀ ਬੜਾ ਸੋਨਾ ਨਗ ਮਨ ਮਣਕੇ ਮੋਤੀ ਲਗਾ ਕੇ ਸਜਾ ਦਿੰਦੇ ਆ ਪਹਿਲੇ ਸਿੰਪਲ ਸੋਨਾ ਹੀ ਹੁੰਦਾ ਸੀ ਹਾਂਜੀ ਪਤਰਾ ਟਾਈਪ ਜਿਹਨੂੰ ਤੁਸੀਂ ਕਹਿੰਦੇ ਤਾਂ ਉਸੇ ਫਾਰਮ ਦੇ ਵਿੱਚ ਉਹਨਾਂ ਨੇ ਪੁਰਾਣੇ ਟਾਈਮ ਦਾ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ ਜੀ ਇਹ ਜੇ ਇਦਾਂ ਫਿਰ ਮਤਲਬ ਆਪਣੇ ਲਈ ਬਣਾ ਲਾਂਗੇ ਕੋਈ ਹੋਰ ਆਰਡਰ ਆਏਗਾ ਕੋਈ ਦੇਖੇਗਾ ਤਾਂ ਉਹਨਾਂ ਲਈ ਵੀ ਬਣਾ ਦਾਂਗੇ ਜੀ ਇਹ ਮਾਤਾ ਜੀ ਇਹ ਵੀ ਜੀ ਕਿਸੇ ਦੇ ਬਜ਼ੁਰਗ ਮਾਤਾ ਜੀ ਹੁਣ ਉਹ ਸਵਰਗਵਾਸ ਹੋ ਗਏ ਉਹਨਾਂ ਦੇ ਦਾਦੀ ਜੀ ਦਾ ਹੈਗਾ ਬਣਾਇਆ ਹੋਇਆ ਆਰਡਰ ਤਾਂ ਇਹ ਵੀ ਉਹਨਾਂ ਨੇ ਆਪਣੇ ਆਰਡਰ થી ਬਣਾਇਆ ਜਿੱਦਾਂ ਉਹਨੇ ਜੀ ਇਹ ਪੇਂਟਿੰਗ ਹੈ ਜੀ ਇਹ ਮਾਡਰਨ ਆਰਟ ਦੀ ਹਾਂਜੀ ਇਦੇ ਵਿੱਚ ਜੀ ਆਪਣੇ ਮਹਿਮਾਨ ਦੀ ਸਪੋਜ਼ ਕਰ ਲਓ ਜੀ ਫੀਲਿੰਗ ਸ਼ੋ ਕੀਤੀ ਹੋਈ ਆ ਕਿ ਇੱਕ ਆਰਥ ਬਣਾਈ ਹੋਈ ਹੈ ਜੀ ਸਾਰੀ ਅੱਛਾ ਜੀ ਤਿੰਨ ਤਰ੍ਹਾਂ ਦੇ ਦੁਨੀਆਂ ਦੇ ਬੰਦੇ ਦਿਖਾਏ ਹੋਏ ਆ ਹਾਂਜੀ ਜਿੱਦਾਂ ਕਿ ਇੱਕ ਬੰਦਾ ਮਨ ਤੋਂ ਕਿਸੇ ਲਈ ਬੁਰਾ ਸੋਚ ਰਿਹਾ ਹੈ ਬਟ ਹੱਥਾਂ ਤੋਂ ਚੰਗੇ ਕੰਮ ਵੀ ਕੀਤੇ ਜਾ ਰਿਹਾ ਹੈ ਇਹ ਅੱਗ ਦਿਖਾਈ ਗਈ ਆ ਚੰਗੇ ਕੰਮ ਵੀ ਦਿਖਾਏ ਗਿਆ ਉਹ ਕੁਝ ਜਲ ਵੀ ਰਿਹਾ ਗ੍ਰੀਨ ਕਲਰ ਆ ਪਾਜੀ ਤਾਂ ਕਹਿੰਦੇ ਗ੍ਰੀਨਰੀ ਜਮਣ ਕੁਝ ਉਪਜਣਾ ਐਦਾਂ ਇੱਕ ਦੂਜਾ ਬੰਦਾ ਮਨ ਤੋਂ ਵੀ ਗਲਤ ਕੰਮ ਕਰ ਰਿਹਾ ਹੱਥਾਂ ਤੋਂ ਵੀ ਗਲਤ ਕੰਮ ਕੀਤੇ ਜਾ ਰਿਹਾ ਹੈ ਤਾ ਉਹ ਬੜਾ ਪੂਰਾ ਹੀ ਜਲ ਰਿਹਾ। ਕਿਜਾ ਜਿੱਦਾਂ ਆਪਾਂ ਇਹ ਦੇਖ ਸਕਦੇ ਹਾਂ ਕਿ ਇੱਕ ਬੰਦੇ ਦਾ ਪੂਰਾ ਉੱਪਰ ਪਰਮਾਤਮਾ ਮੰਨ ਲਓ ਗੋਡ ਮੰਨ ਲਓ ਪ੍ਰਕਿਰਤੀ ਕੁਦਰਤ ਕੁਝ ਵੀ ਮੰਨ ਲਓ ਜਿਹੜੇ ਵੀ ਭਗਵਾਨ ਨੂੰ ਆਪਾਂ ਮੰਨਦੇ ਆ ਉਹ ਹੱਥਾਂ ਤੋਂ ਵੀ ਮਨ ਤੋਂ ਵੀ ਇੱਕ ਸਿੱਧਾ ਚੱਲ ਰਿਹਾ ਹੈ ਇਹ ਸਟੈਪ ਬਣਾਏ ਹੋਏ ਆ। ਸਟੈਪ ਬਾਈ ਸਟੈਪ ਉਹ ਪਰਮਾਤਮਾ ਵੱਲ ਜਾਂਦਾ ਹੈ। ਪਰਮਾਤਮਾ ਵੱਲ ਤੇ ਵੈਗਰੂ ਵੱਲ ਤੇ ਕਿਸੇ ਵੀ ਕੁਦਰਤ ਵੱਲ ਤੇ ਨਿਗਾ ਸਭ ਤੇ ਬਰਾਬਰ ਹੈ ਜੀ ਇਹ ਦੇਖੋ ਤਿੰਨ ਲਾਈਨਾਂ ਦਿਖਾਈਆਂ ਹਨ। ਉਹਨੇ ਸਭ ਨੂੰ ਬਰਾਬਰ ਇੱਕ ਸ્વાસ ਦਿੱਤੇ ਆ, ਸਭ ਨੂੰ ਸਮਝ ਦਿੱਤੀ ਹੈ। ਅਸੀਂ ਉਹਨੂੰ ਕਿੱਦਾਂ ਯੂਜ਼ ਕਰ ਰਹੇ ਆ ਆਪਣਾ ਮਨ ਤੋਂ? और हथा कर हाँ तो किम करते हैं एक्सप्लेन करने की कोशिश की अपना भी कोई मतलब हाँ।, हाँ, हाँ जी मेरा फोन नंबर है जी नाइन फोर सिक्स थ्री नाइन एट जीरो डबल वन थ्री मेरा वट्सअप नंबर यही है जी एक नंबर मेरे को तिरासी सठ बयासी बयासी जीरो दो ਇਹ ਮੇਰੇ ਦੋਨੋਂ ਨੰਬਰ ਹੈਗੇ ਆ ਜੀ ਤੁਸੀਂ ਇਹ WhatsApp ਤੇ ਕੰਟੈਕਟ ਕਰ ਸਕਦੇ ਹੋ 9463980113 ਮੇਰਾ WhatsApp ਨੰਬਰ ਹੈ ਆਈਡੀ ਬਾਰੇ ਵੀ ਮੈਂ ਤੁਹਾਨੂੰ ਦੱਸ ਦਿੱਤਾ ਤੇ ਤੁਹਾਨੂੰ ਬੇਨਤੀ ਕਰੂੰਗਾ ਕਿ ਮੇਰਾ ਨੀਚੇ ਵੀ ਤੁਸੀਂ ਸ਼ੋਅ ਕਰਦੇ ਹੋ ਜੀ ਬਿਲਕੁਲ ਜੀ ਬਿਲਕੁਲ ਹਾਂਜੀ ਹਾਂਜੀ ਤੇ ਇਦਾਂ ਉਹ ਸਕਰੀਨ ਦੇ ਨੀਚੇ ਵੀ ਇਹ ਫੋਨ ਚੱਲ ਰਿਹਾ ਜੀ ਠੀਕ ਹੈ ਜੀ ਇਹ ਉਹ ਵੀ ਚਲਾਵਾਂਗੇ ਹਾਂਜੀ ਇਹ

ਤੇ ਇਹਨੂੰ ਆਪਣਾ ਇੱਕ ਤਰ੍ਹਾਂ ਦਾ ਐਕਸਪੈਰੀਮੈਂਟਲ ਵੀ ਕਹਿ ਸਕਦੇ ਆ ਕਾਗਜ਼ ਦੇ ਉੱਤੇ ਥ੍ਰੈਡ ਦਾ ਕੰਮ ਕਰਨਾ ਇਹ ਬੜਾ ਇੱਕ ਡਿਫਰੈਂਟ ਹੋ ਜਾਂਦਾ ਹੈ ਹਾਂਜੀ ਹਾਂਜੀ ਤੇ ਕੱਪੜੇ ਦੇ ਉੱਤੇ ਧਾਗਾ ਹਰ ਇੱਕ ਬੰਦਾ ਸਿਲ ਸਿਲ ਲੰਦਾ ਇਹ ਵੀ ਕਿਸ ਤਰ੍ਹਾਂ ਮਤਲਬ ਕਿ ਤੁਸੀਂ ਇੱਕ ਨਾਲ ਪੇਪਰ ਹੈ ਅਲੱਗ-ਅਲੱਗ ਸਰ ਆਉਂਦੇ ਆ ਕਾਟਰੀਜ ਪੇਪਰ ਆਉਂਦਾ ਹੈ ਇੱਕ ਜਿਦਾ ਆਪਣੇ ਕੋਲ ਇੱਕ ਚਿੱਤਰਪਟ ਕੱਪੜਾ ਮਤਲਬ ਪੇਪਰ ਵੀ ਹੁੰਦਾ ਹਾਂਜੀ ਨਾਰਵੇ ਸ਼ੀਟ ਹੁੰਦੀ ਹੈ ਅਲੱਗ-ਅਲੱਗ ਪੇਪਰ ਅਲੱਗ-ਅਲੱਗ ਚੀਜ਼ ਹੁੰਦੀ ਹੈ ਇਹ ਥੋੜਾ ਹਾਰਡ ਪੇਪਰ ਹੁੰਦਾ ਜੀ ਓਕੇ ਪਾਣੀ ਲੱਗੇ ਤੇ ਇਹ ਜਲਦੀ ਖਰਾਬ ਨਹੀਂ ਹੁੰਦਾ अच्छा पा जी पानी ਵੀ ਅਬਜ਼ਰਬ ਕਰ ਲਿੰਦਾ ਤੇ ਪੇਪਰ ਜਿਹੜਾ ਪੱਧਾਗਾ ਇਹਦੇ ਵਿੱਚ ਦੀ ਕ੍ਰੋਸ ਕਰਦੇ ਆ ਤਾਂ ਉਹ ਫਟਦਾ ਨਹੀਂ ਜੀ ਜੀ ਕ੍ਰੋਸ ਛੇਦ ਹੋ ਜਾਏਗਾ ਬਾਟੋ ਫਿਰ ਵੀ ਸਾਰਾ ਤਾਂ ਗੱਸ ਆਮ ਲੈਤਾ ਆਰ-ਪਾਰ ਕੀਤਾ ਹੋਇਆ ਆਰ-ਪਾਰ ਕੀਤਾ ਹੈ ਜੀ ਕਪੜੇ ਵਾਂਗੂ ਹੀ ਹਾਂਜੀ ਬਿਲਕੁਲ ਕਪੜੇ ਤਰ੍ਹਾਂ ਆਰ-ਪਾਰ ਕਰਕੇ ਜਿੱਦਾਂ yellow ਕਲਰ ਬੇਸ ਵਿੱਚ ਤਾਂ yellow ਧਾਗਾ ਲਗਾਇਆ blue ਕਲਰ ਬੇਸ ਵਿੱਚ ਤਾਂ light blue ਤਾਂ light blue ਕਰ ਦਿੱਤਾ ਗਿਆ ਜੀ ਧਾਗੇ ਨੂੰ ਫੇ ਕਲਰ ਦਿੰਦੇ ਆ ਜਾਂ ਕੀ ਹੈ ਨਹੀਂ ਇਹ ਮਾਰਕੀਟ ਤੋਂ ਤੁਹਾਨੂੰ ਬਣੇ-ਬਣਾਏ ਕਲਰ ਵੀ ਬਣੇ-ਬਣਾਏ ਚੂਜ਼ ਕੀਤਾ ਤੁਸੀਂ ਹਾਂਜੀ ਇਸ ਤਰ੍ਹਾਂ ਕਿ ਆ ਹੁਣ ਲਾਈਟ येलो ਹੈ ਇਹ ਇਹ ਅਵੇਜ ਆ ਗਿਆ ਹਾਂਜੀ ਉਹ ਤਗਾ ਗੇ ਤਗਾ ਹੀ ਹਾਂਜੀ ਤੁਸੀਂ ਸਾਨੂੰ ਪਤਾ ਹਰ ਇੱਕ ਤਗਾ ਬਣਾ ਬਣਾ ਮਿਲ ਜਾਂਦਾ ਹੈ ਜੀ ਕਲਰ ਬੈਕਗਰਾਉਂਡ ਚ ਲਗਾ ਕੇ ਉਹਨਾਂ ਦੇ ਉੱਤੇ ਥ੍ਰੈਡ ਉੱਪਰ ਕਰ ਦਿੱਤਾ ਗਿਆ ਜੀ ਵਾਹ ਜੀ ਵਾਹ ਜੀ ਵਾਹ ਜੀ ਉਹ ਵੀ ਇੱਕ ਬਹੁਤ ਵੱਡਾ ਟਾ ਹੈ ਜੀ ਤੇ ਥੋੜਾ ਜਿਹਾ ਟੀਕੀ ਗੱਲ ਤੇ ਵੀ ਹੋਊਗਾ ਇਹ ਇਹ ਥੋੜਾ ਜਿਹਾ ਹਾਂਜੀ ਥੋੜੀ ਮਿਹਨਤ ਲੱਗਦੀ ਹੈ ਬਟ ਜਦੋਂ ਤੁਸੀਂ ਸਿੱਖ ਜਾਂਦੇ ਹੋ ਤੁਹਾਡੇ ਲਈ ਔਖਾ ਕੁਝ ਨਹੀਂ ਹੈ ਇੱਕ ਤਾਂ ਕੁਝ ਨਹੀਂ ਹਾਂਜੀ ਤੇ ਉਹ ਮਿਹਨਤ ਦੇ ਕੋਈ ਕਿਸੇ ਦੀ ਕੋਈ ਗੁਲਾਮੀ ਨਹੀਂ ਹੈ ਬਿਲਕੁਲ ਨਾ ਵੀ ਕਿਸੇ ਦੀ ਕੋਈ ਗੁਲਾਮੀ ਨਹੀਂ ਹੈ ਹਾਂਜੀ ਹਾਂ ਜਿੱਦਾਂ ਮੇਰੀ ਇੱਕ ਇਹ ਵੀ ਮਾਡਰਨ ਆਰਟ ਦੀ ਆਪਣੀ ਇੱਕ ਸੋਚ ਬਣਾਈ ਹੋਈ ਆ ਹਾਂਜੀ ਕਿ ਇੱਕ ਦੋ ਤਰ੍ਹਾਂ ਦੇ ਆਰਟਿਸਟ ਦਿਖਾਇਆ ਕਿ ਚਲੋ ਗਰੀਬ ਹੈ ਅੱਛਾ ਜੀ ਮਤਲਬ ਕਰ ਦੀ ਹਾਲਾਤ ਤੁਸੀਂ ਦੇਖ ਸਕਦੇ ਹੋ ਚੇਰ ਹੈ ਨੇੜੇ ਦੇ ਘਰਾਂ ਦੀਆਂ ਕੁਝ ਸਲਾਬ ਵਗੈਰਾ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ ਕਲਰਜ਼ ਨਾਲ ਹੀ ਉਹ ਸਾਰਾ ਪੈਟਰਨ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ ਇੱਕ ਬੰਦਾ ਮੰਨ ਲਓ ਜੀ ਕਿ ਬਟ ਆਪ ਪੂਰਾ ਵੈਲ ਫਿਨਿਸ਼ਡ ਹੈ ਉਹ ਮੰਨ ਲਓ ਹੈਮਲੀ ਤੋਂ ਸਟਰੋਂਗ ਹੈ ਬਟ ਕਲਾ ਜੋ ਹੈ ਜੀ ਉਹ ਗਰੀਬੀ ਅਮੀਰੀ ਨਹੀਂ ਦੇਖਦੀ ਬੰਦੇ ਗਰੀਬ ਬੰਦੇ ਦੇ ਹੱਥ ਵਿੱਚ ਕਲਾ ਹੈ ਬਰਸ਼ ਮੀਨਸ ਕਲਾ ਉਹਦੇ ਹੱਥ ਵਿੱਚ ਹੈ ਅਮੀਰ ਬੰਦਾ ਸੌਰੀ ਜੀ ਮੈਂ ਇਹ ਕਹਿਣਾ ਚਾਹੁੰਦਾ ਕਿਸੇ ਅਮੀਰ ਗਰੀਬ ਨਾਲ ਮੈਂ ਕੰਪੇਅਰ ਨਹੀਂ ਕਰ ਰਿਹਾ ਮੈਂ ਜਸਟ ਦੱਸ ਰਿਹਾ ਕਿ ਕਲਾ ਕਿਸੇ ਅਮੀਰੀ ਗਰੀਬੀ ਦੀ غلام ਨਹੀਂ ਅਮੀਰ ਬੰਦਾ ਆਪਣੇ ਪੈਸੇ ਦੇ ਦਮ ਤੇ ਕਲਰ ਖਰੀਦ ਲੇਗਾ ਕਲਰ ਪਲੇਟ ਖਰੀਦ ਲੇਗਾ ਬਟ ਕਲਾ ਕਿਸੇ ਵਿੱਚ ਵੀ ਆ ਸਕਦੀ ਹੈ ਹੁਣ ਇਹ ਦੋਨੋਂ ਇੱਕ ਪਾਰਟ ਬਣਾਏ ਹੋਇਆ ਹੈ ਇਕ ਕੋਈ ਅਮੀਰ ਗਰੀਬ ਨਹੀਂ ਦਿਖਾਇਆ ਬਟ ਇੱਕ ਦਿਖਾਉਣ ਦੀ ਕੋਸ਼ਿਸ਼ ਕੀਤੀ ਕਿ ਕਲਾ ਕਿਸੇ ਵਿੱਚ ਵੀ ਆ ਸਕਦੀ ਹੈ ਜੀ ਔਰ ਇੱਕ ਬੰਦਾ ਦਿਖਾਇਆ ਗਿਆ ਭਈ ਅਰਥ ਦਿਖਾਈ ਗਈ ਹੈ ਕਲਾ ਦਿਖਾਈ ਗਈ ਹੈ ਕਿ ਆਪਣੇ ਜੋਰ ਨਾਲ ਉਹਨੂੰ ਖਿੱਚਣ ਦੀ ਕੋਸ਼ਿਸ਼ ਕਰ ਰਿਹਾ ਹੈ ਕਿ ਪੈਸੇ ਦੇ ਨਾਲ ਆਪਾਂ ਕਲਾ ਨਹੀਂ ਖਰੀਦ ਸਕਦੇ ਕਲਾ ਮਿਹਨਤ ਨਾਲ ਹੀ ਆਪਾਂ ਖਰੀਦ ਕਰ ਸਕਦੇ ਹਾਂ ਉਹਨੂੰ ਹਾਲੀਵੁੱਡੀ ਆਪਾਂ ਮਿਹਨਤ ਨਾਲ ਹੀ ਅੱਗੇ ਵਧ ਸਕਦੇ ਹਾਂ ਇਹਦੇ 'ਚ ਅਮੀਰ ਗਰੀਬ ਦਾ ਕੋਈ ਰੋਲ ਨਹੀਂ ਹੈ ਤੁਸੀਂ ਕਿਤੇ ਵੀ ਬੈਠੇ ਹੋ ਅਗਰ ਤੁਹਾਡੇ ਹੱਥ ਵਿੱਚ ਕਲਾ ਤੁਸੀਂ ਇੱਕ ਕੋਲੇ ਨਾਲ ਵੀ ਮਿੱਟੀ ਨਾਲ ਕਿਸੇ ਵੀ ਮਿੱਟੀ ਤੇ ਵੀ ਤੁਸੀਂ ਕੁਝ ਬਣਾ ਸਕਦੇ ਹੋ ਅਗਰ ਕਲਾ ਨਹੀਂ ਹੈ ਪੈਸਾ ਤੁਹਾਡੇ ਕੋਲ ਪੇਸ਼ ਆ ਕੇ ਦੀਆ ਕਲਾ ਨਹੀਂ ਹੈ ਤਾਂ ਤੁਸੀਂ ਕੁਝ ਬਣਾ ਨਹੀਂ ਸਕਦੇ ਹੋ ਬਿਲਕੁਲ ਠੀਕ ਹੈ ਜੀ ਪਹਿਲੇ ਮਿਹਨਤ ਹੈ ਕਲਾ ਸਿੱਖਣੀ ਪੈਂਦੀ ਹੈ ਜਦੋਂ ਕਲਾ ਹੱਥ ਵਿੱਚ ਆ ਗਈ ਫਿਰ ਵੈਗਰ ਦੀ ਮਿਹਨਤ ਪੈਸਾ ਆਪਣੇ ਆਪ ਹੀ ਆ ਜਾਂਦਾ ਆਪਣੇ ਆਪ ਆ ਬਿਲਕੁਲ ਜੀ ਕਰ ਬੈਠੇ ਹੀ ਆ ਜਾਂਦਾ ਜੀ ਜਿਦਾ ਤੁਸੀਂ ਦੇਖ ਹੀ ਸਕਦੇ ਹੋ ਕਿ ਚਲੋ ਆਰਡਰ ਆ ਜਾਂਦਾ ਹੈ ਪੇਂਟਿੰਗਾਂ ਜਿਹਦੀ ਬੱਚਿਆਂ ਦੇ ਪਹਿਲੇ ਬੜੀ ਮਿਹਨਤ ਕੀਤੀ ਹੈ ਜੀ ਤੇ ਮਾਲਕ ਨੇ ਬਾਹ ਪੜੀਏ ਜਿੱਤੇ ਹੁਣ ਸਾਰਾ ਕੁਝ ਘਰ ਬੈਠੇ ਹੀ ਹੋ ਜਾਂਦਾ ਹੈ ਜੀ ਹਾਂਜੀ ਸੋ ਹੁਣ ਕੀ ਕਹੋਗੇ ਦਰਸ਼ਕਾਂ ਨੂੰ ਦਰਸ਼ਕਾਂ ਨੂੰ ਮੈਂ ਇਹੀ ਕਹਿਣਾ ਚਾਹੂੰਗਾ ਜੀ ਤੇ ਅਸੀਂ ਆਪਣੇ ਬੱਚਿਆਂ ਨੂੰ ਇੱਕ ਐਦਾਂ ਦੇ ਟੈਲੈਂਟ ਵਾਲੇ ਲੈ ਕੇ ਆਓ ਛੇ ਤੁਸੀਂ ਤੁਹਾਨੂੰ ਲੱਗਦਾ ਕਿ ਸਿੰਗਿੰਗ ਵੱਲ ਵਧੀਆ ਜਾਂ 뮤직 ਡਾਂਸਿੰਗ ਕਿਸੇ ਵੱਲ ਵੀ ਉਸ ਉਹਦੇ ਅੰਦਰ ਵਾਲਾ ਇੱਕ ਟੈਲੈਂਟ ਮਾਰੋ ਨਾ ਕਿਉਂਕਿ ਜਦੋਂ ਮੈਂ ਜਦੋਂ ਮੈਂ ਸਿੱਖਿਆ ਜੀ ਉਸ ਟਾਈਮ ਵੀ ਇਹ ਹੁੰਦਾ ਜੀ ਕਿ ਆ ਡ੍ਰੈਂਕ ਕਰ ਰਿਹਾ ਹੈ ਕੀ ਕਰੇਗਾ ਡ੍ਰੈਂਕ ਕੋਈ ਸਬਜੈਕਟ ਨਹੀਂ ਹੈ ਕਿਆ ਫਿਊਚਰ ਕਰੇਗਾ ਹੁਣ ਉਹੀ ਬੰਦੇ ਉਹੀ ਮੇਰੇ ਚਲੋ ਕੁਛ ਰਿਸ਼ਤੇਦਾਰ ਲਗਾ ਲੋ ਜਾਂ ਕੋਈ ਵੀ ਦੋਸਤ ਲਗਾ ਲੋ ਜੋ ਉਸ ਟਾਈਮ ਸੋਦੇ ਸੀ ਯਾਰ ਇਹ ਕਿਆ ਸਾਰਾ ਦਿਨ ਡ੍ਰੈਂਕ ਕਰੀ ਜਾ ਰਿਹਾ ਬੈਠਾ ਹੁਣ ਉਹੀ ਆਉਂਦੇ ਆ ਸਟੂਡੀਓ ਚ ਬੈਠਦੇ ਆ ਤੇ ਕਹਿੰਦੇ ਮੈਨੂੰ ਮਨ ਲੱਗਦਾ ਆ ਕਿ ਬੈਠਣ ਲਈ ਗੱਲ ਕਰਨ ਲਈ ਟਾਈਮ ਸਪੈਂਡ ਕਰਕੇ ਆਦੇ ਮੇਰੇ ਫਰੈਂਡ ਮੇਰੇ ਕੋਲ ਆ ਕੇ ਕਾਫੀ ਕਾਫੀ دیر ਬੈਠਦੇ ਆ ਤੇ ਪੁੱਛਦੇ ਆ ਰੰਗਾਂ ਬਾਰੇ ਕਿੱਦਾਂ ਹੁਕਦਾ ਕਿ ਕਾਫੀ ਟਾਈਮ ਤੋਂ ਹੌਲੀ ਹੌਲੀ ਨੌਲੇਜ ਹੋ ਗਈ ਜੀ ਕਾਫੀ ਸਮਾਂ ਲੰਘ ਗਿਆ ਜੀ 22 ਸਾਲ ਹੋ ਗਏ ਜੀ ਤੇ ਉਹ ਛੇ ਤਾਂ ਜਾਣਨਾ ਚਾਹੁੰਦਾ ਕਿ 22 ਸਾਲ ਪਹਿਲੇ ਜੋ ਮੈਨਾਂ ਪੜਦੇ ਸੀ ਤਾਂ ਉਹ ਕਹਿੰਦੇ ਸੀ ਇੱਕ ਬੜਾ ਲੰਮਾ ਸਫ਼ਰ ਹੋ ਗਿਆ ਇੰਨੇ ਰੰਗਾਂਵਾਰੇ ਕਿੱਦਾਂ ਫਿਰੋ 22 ਸਾਲ ਕਾਫੀ ਲੰਬੇ ਟਾਈਮ ਜੀ ਪਤਾ ਲੱਗ ਜਾਂਦਾ ਜੀ ਬਿਲਕੁਲ ਜੀ ਤੇ ਉਹ ਮੈਂ ਦੇਖਦਾ ਹੁੰਦਾ ਕਿ ਅੱਜ ਵੀ ਉਹ ਮੇਰੇ ਕੁਝ ਫਰੈਂਡ ਹੈ ਜੋ ਮੈਨਾਂ ਉਸ ਟਾਈਮ ਉਹਨਾਂ ਨੇ ਬੜੇ ਕੁਝ ਸਿੱਖ ਨਹੀਂ ਪਾਏ ਜਾਂ ਮ제 ਕਿਤੇ ਲਾਈਫ ਦੇ ਵਿੱਚ ਤੇ ਅੱਜ ਉਹ ਕਿਸੇ ਮੁਕਾਮ ਤੇ ਨਹੀਂ ਪਹੁੰਚ ਪਾਏ ਇਆ ਕਿਤੇ ਫੈਕਟਰੀਆਂ 'ਚ ਲੱਗੇ ਆ ਇਹ ਕੋਈ ਛੋਟਾ ਮੋਟਾ ਆਪਾ ਕਰਦੇ ਆ ਬਟ ਕਿਸੇ ਦੇ ਨੀਚੇ ਕੰਮ ਕਰਨਾ ਬੜਾ ਮੁਸ਼ਕਿਲ ਹੈ ਜੀ ਮੈਂ ਕਹਣਾ ਮਤਲਬ ਸਿੱਧਾ ਮੈਂ ਇਹ ਕਹਾ ਸ਼ਬਦਾਜਕ ਕਿ ਨੀਚੇ ਕੰਮ ਕਰਨਾ ਮੁਸ਼ਕਿਲ ਹੈ ਉਸ ਤੋਂ ਚੰਗਾ ਤੁਸੀਂ ਆਪਣਾ ਕੰਮ ਕਰੋ ਬਿਲਕੁਲ ਆਪਣੇ ਪੈਰਾਂ ਤੇ ਖੜੇ ਹੋ ਜਾਓ ਹਾਂਜੀ ਤਾਂ ਉਸ ਤੋਂ ਬੜੇ ਕੋਈ ਮਤਲਬ ਆਨੰਦ ਨਹੀਂ ਆਏਗਾ ਜੀ ਆਨੰਦ ਨਹੀਂ ਆਏਗਾ ਹਾਂਜੀ ਆਪਣਾ ਖੁਦ ਦਾ ਕੰਮ ਹੈ ਹਾਂਜੀ ਇਹ ਜਿਹੜੇ ਰੰਗ ਹੈ ਇਹ ਇੱਕ ਉਦ੍ਰਤ ਹੈ ਬਿਲਕੁਲ ਜੀ ਇਦੇ ਵਿੱਚ ਸ਼ਾਂਤੀ ਹੈ ਆਪਾਂ ਨੂੰ ਪਰਮਾਤਮਾ ਨਾਲ ਜੋੜਨ ਦੀ ਸ਼ਾਂਤੀ ਮਿਲਦੀ ਹੈ ਬਿਲਕੁਲ ਜੀ ਇੱਕ ਹੋਰ ਹੈ ਜੀ ਮੈਂ ਤੁਹਾਨੂੰ ਇੱਕ ਗੱਲ ਦੱਸ ਦਿੰਦਾ ਕਿ ਦੁਨੀਆ ਦੇ ਵਿੱਚ ਸਭ ਤੋਂ ਪੁਰਾਣੀ ਕਲਾ ਹਾਂਜੀ ਜਿਨ੍ਹਾਂ ਨੂੰ ਪਤਾ ਹੋਵੇਗਾ ਉਹਨਾਂ ਨੂੰ ਤਾਂ ਪੱਥੀ ਆਪਣੇ ਪੁਰਾਣੀਆਂ ਗੁਫਾਵਾਂ ਵਿੱਚ ਪੇਂਟਿੰਗਾਂ ਕੀਤੀਆਂ ਹੋਈਆਂ ਮਿਲਦੀਆਂ ਜੀ ਬਿਲਕੁਲ ਤਾਂ ਮਤਲਬ ਛਾਏ ਉਹਨਾਂ ਨੇ ਕਿਸੇ ਜਾਨਵਰ ਦੇ ਬਲੱਡ ਨਾਲ ਬਣਾਈ ਪੱਥਰ ਰਗੜ ਕੇ ਬਣਾਈ ਤਾਂ ਮੀ ਜੋ ਸਭ ਤੋਂ ਪਹਿਲੇ ਤਾਂ ਦੁਨੀਆ ਦੇ ਵਿੱਚ ਕਲਾ ਹੀ ਆਈ ਹੈ ਫਿਰ ਉਹਨਾਂ ਤੋਂ ਵਸਨਾਂ ਨੇ ਬਰਤਨ ਵਗੈਰਾ ਉਜਾਰ ਵਗੈਰਾ ਬਣਾਏ ਟਾਇਰ ਵਗੈਰਾ ਕੋਪਾ ਜਦੋਂ ਮੋਹਨਜੋਦੜੋ ਸਿੱਧੂ ਘਾਟੀ ਸਭਿਆਤਾ ਆ ਰਹੇ ਸਭਿਆਤਾ ਕਿਤੇ ਵੀ ਖੁਦਾਈ ਕਰਦੇ ਆ ਸਾਨੂੰ ਉਹਨਾਂ ਤੋਂ ਹੀ ਪਤਾ ਲੱਗਦਾ ਕਿ ਸਾਡਾ ਉਸ ਟਾਈਮ ਸਾਡੇ ਪੂਰਵਜ ਕਿਆਤੇ ਸੀ ਉਹ ਗਰੁੱਪ ਚ ਸ਼ਿਕਾਰ ਕਰਦੇ ਸੀ ਕੀ ਕਰਦੇ ਸੀ ਸਾਰਾ ਆਰਟ ਫੀਲਡ ਦਾ ਮਤਲਬ ਪਹਿਲੇ ਤੋਂ ਬੜਾ ਪੁਰਾਣਾ ਪੇਂਟਿੰਗ ਦਾ ਇਤਿਹਾਸ ਬੜਾ ਪੁਰਾਣਾ ਫਿਰ ਹੌਲੀ ਹੌਲੀ ਲੈਂਗੁਏਜ ਡਿਵੈਲਪ ਹੋ ਗਈ ਕੁਝ ਬੋਲਣਾ ਸਿੱਖੇ ਕਵੀ ਜੋ ਆਇਆ ਹੈ ਮੰਨ ਲਓ ਲੈਂਗੁਏਜ ਤੋਂ ਬਾਅਦ ਹੀ ਆਇਆ ਆਪਣੀ ਭਾਵਨਾ ਹੁਣ ਮੰਨ ਲਓ ਜੀ ਅਗਰ ਪਾਣੀ ਹੈ ਹਵਾ ਚੱਲ ਰਹੀ ਹੈ ਸੂਰਜ ਹੈ ਗੁਲਾਬ ਹੈ ਇਹ ਸਾਰੇ ਸ਼ਬਦ ਬਾਅਦ ਵਿੱਚ ਆਏ ਜੀ ਹਾਂਜੀ ਕਲਾ ਕਵੀ ਵੀ ਬਹੁਤ ਮਾਨ ਹੁੰਦੇ ਆ ਜੀ ਜਿਹੜੇ ਲਿਖਦੇ ਆ ਐ ਸੰਗੀ ਕਰਦੇ ਆ ਬਟ ਉਹ ਸਾਰੀਆਂ ਕਲਾਮਾਂ ਬਾਅਦ ਵਿੱਚ ਆਈਆਂ ਜੋ ਮੈਨੂੰ ਪਤਾ ਚੱਲਿਆ ਜੋ ਮੈਂ ਪੜਿਆ ਲਿਖਿਆ ਦੇਖਿਆ ਕਿਤੇ ਤਾਂ ਮੇਰੇ ਪੜਨ ਦੇ ਮੁਤਾਬਿਕ ਇਹ ਸਭ ਬਾਅਦ ਵਿੱਚ ਬਣੇ ਲੈਂਗੁਏਜ ਡਿਵੈਲਪ ਹੋਣ ਤੋਂ ਬਾਅਦ ਜੀ ਤਦੇ ਆਪਾਂ ਆਪਣੇ ਸਾਰੇ ਫੀਲਿੰਗ ਐਕਸਪ੍ਰੈਸ ਕਰਪਾਉਂਦੇ ਕਿ ਕਵੀ ਕੀ ਆ ਕੇੰਦਾ ਤੇ ਬਟ ਆਰਟ ਅਸੀਂ ਪਹਿਲੇ ਹੀ ਬਣਾਉਣਾ ਸਿੱਖ ਲਏਗੇ ਜੀ ਹੇ ਜੀ ਬਹੁਤ ਵਧੀਆ ਜੀ ਬੜੀ ਖੁਸ਼ੀ ਹੋਈ ਹੈ ਸੋ ਸਾਡੀ ਵੀ ਆਤਮਾ ਨੂੰ ਇੱਥੇ ਸ਼ਾਂਤੀ ਕਾਫੀ ਮਿਲੀ ਹੈ ਹਾਂ ਜੀ ਤੇ ਬੜਾ ਸਕੂਨ ਮਿਲਦਾ ਇੱਥੇ ਬੈਠ ਕੇ ਇਹਦਾ ਏਦਾਂ ਜੀ ਕਿ ਦੇਖੋ ਚਲੋ ਤੁਸੀਂ ਸਮਾਜ ਹੈ ਜੀ ਫੈਮਿਲੀ ਵੀ ਹੈ ਕਿਤੇ ਮਨ ਤੰਗ ਹੋ ਗਿਆ ਕਿਸੇ ਵੀ ਕੋਈ ਪ੍ਰੋਬਲਮ ਆ ਗਈ ਆਪਾਂ ਅਗੇ ਕੋਈ ਵੀ ਪੇਂਟਿੰਗ ਚਾਹੇ ਗੁਰੂ ਸਾਹਿਬ ਦੀ ਕੋਈ ਕੋਈ ਵੀ ਆਪਣਾ ਪੋਰਟਰੇਟ ਕੋਈ ਪੇਂਟਿੰਗ ਵਰਕ ਆਪਿਆ ਆਪਣਾ ਬੈਠ ਜਾਓ ਇਕਾਂਤ ਦੇ ਵਿੱਚ ਆ ਕੇ ਤੁਹਾਡਾ ਆਟੋਮੈਟਿਕ ਹੀ ਮਨ ਸ਼ਾਂਤ ਹੋ ਜਾਂਦਾ ਹੈ ਬਿਲਕੁਲ ਆਪਣੇ ਅੰਦਰ ਨੂੰ ਮਨ ਨੂੰ ਸ਼ਾਂਤੀ ਦੇਣ ਲਈ ਜੀ ਤੇ ਇਹ ਬਹੁਤ ਵਧੀਆ ਇੱਕ ਲਾਈਨ ਹੈ ਜੀ ਹਾਂਜੀ ਸੋ ਠੀਕ ਹੈ ਜੀ ਫਿਰ ਹੁਣ ਆਪਾਂ ਗੱਲ ਨੂੰ ਇੱਥੇ ਖਤਮ ਕਰਦੇ ਆਂ ਨਾ ਜੀ ਤੁਹਾਡੇ ਸਾਰੇ ਇਹ ਪੇਂਟਿੰਗ ਦੇਖੀਆਂ ਤੇ ਤੁਸੀਂ ਦਰਸ਼ਕਾਂ ਨੂੰ ਦਿਖਾਈਆਂ ਤੇ ਅੱਗੇ ਹੁਣ ਦਰਸ਼ਕ ਦੇਖਣਗੇ ਬਹੁਤ ਵਧੀਆ ਜੋ ਇਹ ਤੁਸੀਂ ਇੱਕ ਕਾਰੋਬਾਰ ਵੀ ਚਲਾ ਰਹੇ ਹਾਂ ਜੀ ਪੈਸਾ ਵੀ ਕਮਾ ਰਹੇ ਹਾਂ ਤੇ ਹੱਥ ਦੀ ਕਲਾ দান ਵੀ ਕਰ ਰਹੇ ਹਾਂ ਜੀ ਬੱਚਿਆਂ ਲਈ ਕਾਫੀ ਘੱਟ ਰੇਟ ਤੇ ਆਪਾਂ ਪੇਂਟਿੰਗ ਸਿਖਾ ਰਹੇ ਹਾਂ ਜੀ ਔਰ ਅਸੀਂ ਮਤਲਬ ਮੈਂ ਤੁਹਾਡੇ ਚੈਨਲ ਦੇ ਮਾਧਮੇ ਨਾਲ ਜੀ ਆਤਮਾ ਆਰਡਰ ਕਾਫੀ ਆਉਂਦੇ ਆ ਜੀ ਪੇਂਟਿੰਗ ਦੇ ਕੋਈ ਆਪਣੇ ਫੈਮਿਲੀ ਦੇ ਬਣਾਉਂਦੇ ਆ ਕੋਈ ਧਾਰਮਿਕ ਵੀ ਬਣਾ ਲੈਂਦੇ ਕੋਈ ਇਤਿਹਾਸਿਕ ਕੋਈ ਕਹਿੰਦੇ ਪੰਜਾਬ ਦਾ ਕਲਚਰ ਪੁਰਾਣਾ ਰੇੜੇ ਕਿ ਹੁੰਦੇ ਤੇ ਜੀ ਰੇੜੇ ਕਲਾ ਦੇ ਚਾਹੀਏ ਜੀ ਟਿੰਡਾ ਹੁੰਦਿਆ ਸੀ ਜੀ ਉਹ ਸਭ ਪੁਰਾਣਾ ਕਲਚਰ ਕਈ ਲੋਕੀ ਕਹਿੰਦੇ ਕਿ ਅੱਜ ਕੱਲ ਮੌਲ ਖਤਮ ਹੁੰਦਾ ਜਾ ਰਿਹਾ ਤਾਂ ਆਪਾਂ ਸਾਰਾ ਬਣਾ ਕੇ ਦੇ ਦੇ ਲਈ ਅੱਛਾ ਜੀ ਹਾਂਜੀ ਹਾਂਜੀ ਜੀ ਚਲੋ ਬਹੁਤ ਥੈਂਕ ਯੂ ਜੀ ਬਹੁਤ ਬਹੁਤ ਧੰਨਵਾਦ ਧੰਨਵਾਦ ਤੁਹਾਡਾ ਵੀ ਸਮਾਂ ਕੱਢਣ ਦਾ ਥੈਂਕ ਯੂ ਜੀ ਤੁਹਾਡਾ ਬਹੁਤ ਧੰਨਵਾਦ ਜੀ ਸਾਡੇ ਸਟੂਡੀਓ ਚ ਆਏ ਤੇ ਮੈਂ ਦਰਸ਼ਕਾਂ ਨੂੰ ਵੀ ਕਹੂੰਗਾ ਜੀ ਕਿ ਇਹ ਜਮਾਨ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਮੇਰੇ YouTube ਚੈਨਲ @therate art.sukrinder ਨੂੰ ਸਬਸਕ੍ਰਾਈਬ ਕਰੋ ਜੀ ਪਹਿਲੀ ਤਾਰੀਖ ਤੋਂ ਆਪਾਂ ਵੀਡੀਓ ਪਾਵਾਂਗੇ ਜੀ ਤੇ ਜਿਹੜੇ ਵੀ ਬੱਚੇ ਸਿੱਖਣਾ ਚਾਹੁੰਦੇ ਆ ਉਹ ਤੁਸੀਂ YouTube ਤੋਂ ਸਿੱਖ ਸਕਦੇ ਹੋ ਘਰ ਬੈਠੇ ਡੇਲੀ ਲਗਭਗ 10 ਤੋਂ 20 ਮਿੰਟ ਦੀ ਇੱਕ ਵੀਡੀਓ ਪਾਇਆ ਕਰਾਂਗੇ ਜਿਹਦੇ ਵਿੱਚ ਤੁਹਾਨੂੰ ਅੱਛਾ ਸਾਰੀ ਕੋਰ ਗੱਲ ਦੱਸਦੇ ਆ ਕਿ ਪੰਜਾਬੀ ਵਿੱਚ ਫਸਟ ਆਪਾਂ ਸਿਖਾਇਆ ਕਰਾਂਗੇ ਜਿਆਦਾਤਰ YouTube ਤੇ ਉਹ ਫਾਸਟ ਕਰ ਲੈਂਦੇ ਆ ਟਾਈਮ ਲੈਪ ਲਗਾ ਕੇ ਔਰ ਹਿੰਦੀ ਵਿੱਚ ਹੀ ਸਿਖਾਉਂਦੇ ਆ ਡिटेल ਵਿੱਚ ਨਹੀਂ ਬੱਚਾ ਸਮਝ ਪਾਉਂਦਾ। ਠੀਕ। ਕਾਫੀ ਪੇਰੈਂਟ ਦੇ ਬੱਚੇ ਮਤਲਬ ਮਾਵਾ ਪਾ ਦੇ ਫੋਨ ਆਉਂਦੇ ਆ ਕਿ ਸਰ YouTube ਤੋਂ ਨਹੀਂ ਸਿੱਖ ਪਾਉਂਦੇ। ਤਾਂ ਆਪਾਂ ਕੱਲੀ-ਕੱਲੀ ਗੱਲ ਡਿਟੇਲਸ ਹੀ ਸਮਝਾ ਕੇ ਦੱਸਿਆ ਕਰਾਂਗੇ। ਕੋਸ਼ਿਸ਼ ਰਹੇਗੀ ਕਿ ਸਭ ਕੁਝ ਤੁਹਾਨੂੰ ਘਰ ਬੈਠੇ ਹੀ ਸਿਖਾ ਦਿੱਤਾ ਜਾਏ। ਵਾਹਿਗੁਰੂ। ਬਾਕੀ ਧੰਨਵਾਦੀ ਬਾਪੂ। ਧੰਨਵਾਦ। ਠੀਕ ਹੈ।